ਚੁਣਾਵ ਅਸੀਂ ਲੜਨ ਵਾਸਤੇ ਨਹੀਂ ਲੜ ਰਹੇ, ਜਿੱਤਣ ਵਾਸਤੇ ਲੜ ਰਹੇ ਹਾਂ। ਇਹ ਚੁਣਾਵ ਅਸੀਂ ਚੁਣਾਵ ਵਾਸਤੇ ਨਹੀਂ ਲੜ ਰਹੇ, ਸਰਕਾਰ ਬਣਾਉਣ ਵਾਸਤੇ ਲੜ ਰਹੇ ਹਾਂ।
ਭਾਰਤੀ ਜਨਤਾ ਪਾਰਟੀ ਦਾ ਫੇਸ ਕੌਣ ਆ, ਲੋਕਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਆਪਣਾ ਮੁੱਖ ਮੰਤਰੀ ਕਿਹਨੂੰ ਚੁਣਨਾ ਚਾਹੁੰਦੇ ਹਾਂ।
ਪੰਜਾਬ ਦੀ ਜਨਤਾ ਨੂੰ ਡਿਸਾਈਡ ਕਰਨ ਦਿਓ। 20 ਤਰੀਕ ਨੂੰ ਵੋਟ ਕਰਕੇ ਜਿਹੜੇ ਲੋਕ ਚੁਣ ਕੇ ਭੇਜਣਗੇ, ਉਹ ਚੀਫ ਮਿਨਿਸਟਰ ਬਣਾਉਣਗੇ।
ਪਰ ਤੁਹਾਡੀ ਨਜ਼ਰ 'ਚ ਕੋਈ ਹੈ ਐਸਾ ਚਿਹਰਾ ਜਿਹੜਾ ਕਿ
ਦੁਨੀਆ 'ਚ ਸਭ ਨਾਲੋਂ ਵੱਡੀ ਨਜ਼ਰ ਜਨਤਾ ਦੀ ਨਜ਼ਰ ਹੈ।
ਸਰ, ਜੋੜ ਤੋੜ ਦੀ ਜਿਹੜੀ ਰਾਜਨੀਤੀ ਹੈ ਨਾ, ਬੀਜੇਪੀ ਐਕਸਪਰਟ ਹੈ, PhD ਕੀਤੀ ਹੋਈ ਹੈ ਤੇ ਗਰਾਊਂਡ ਲੈਵਲ ਤੇ ਬੜੀ ਛੇਤੀ ਭਾਂਪ ਲੈਂਦੀ ਹੈ ਕਿ ਅਸੀਂ ਕਿੰਨੇ ਹੈਵੀ weight ਹੈ। ਕਿੰਨੀਆਂ ਸੀਟਾਂ ਦੀ ਉਮੀਦ ਕਰਦੇ ਹੋ ਤੁਸੀਂ? ਕੋਈ ਸਰਵੇ ਵਗੈਰਾ ਕੀਤਾ ਹੋਊਗਾ ਕਿ 73 ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਆ ਸਕਦੀਆਂ ਨੇ?
ਹਰ ਪੋਲੀਟੀਕਲ ਪਾਰਟੀ ਸਰਕਾਰ ਬਣਾਉਣ ਵਾਸਤੇ ਉਤਰਦੀ ਹੈ ਔਰ ਭਾਰਤੀ ਜਨਤਾ ਪਾਰਟੀ ਵੀ ਸਰਕਾਰ ਬਣਾਉਣ ਵਾਸਤੇ ਆਈ ਹੈ। ਅਗਰ ਕਾਂਗਰਸ ਦੇਸ਼ ਦੀ ਆਜ਼ਾਦੀ ਸਮੇਂ 1947 ਸਾਹਮਣੇ ਪੰਜਾਬ ਦਾ 10 ਪੈਸੇ ਵੀ ਸੋਚਦੀ, ਐਉਂ ਲਾਈਨ ਸੀ, 2 ਕਿਲੋਮੀਟਰ ਆਉਂ ਕਰ ਦਿੰਦੇ। ਹਿੰਦੁਸਤਾਨ ਵੱਲੋਂ ਕਾਂਗਰਸ ਇੱਕ ਪਾਰਟੀ ਸੀ, ਪਾਕਿਸਤਾਨ ਵੱਲੋਂ ਮੁਸਲਿਮ ਲੀਗ ਪਾਰਟੀ ਸੀ। ਕਰਤਾਰਪੁਰ ਯਾਦ ਨਹੀਂ ਆਇਆ? ਮੋਦੀ ਸਾਹਿਬ ਨੇ ਦਰਸ਼ਨ ਦੀਦਾਰ ਵਾਸਤੇ ਕੋਰੀਡੋਰ ਖੋਲ੍ਹਿਆ।
ਤਰੁਣ ਜੀ, ਬਿਲਕੁਲ ਮੈਂ ਤੁਹਾਡੇ ਸਹਿਮਤ ਹਾਂ, ਪਰ ਸਿੱਧੂ ਸਾਹਿਬ ਤਾਂ ਕਹਿੰਦੇ ਸਾਰਾ ਕੁਝ ਮੇਰੇ ਕਰਕੇ ਹੋਇਆ। ਕਹਿੰਦੇ ਕਿਉਂਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਮੇਰਾ ਦੋਸਤ ਹੈ, ਮੈਂ ਉਹਨਾਂ ਨੂੰ ਕਿਹਾ ਸੀ।
ਉਹ ਤਾਂ ਉਹਨਾਂ ਦਾ ਦੋਸਤ ਹੈ, ਚ ਤਾਂ ਕੋਈ ਦੋ ਰਾਏ ਨਹੀਂ। ਜਿਹੜਾ ਹਿੰਦੁਸਤਾਨ ਦੀ ਸੰਸਦ ਤੇ ਅਟੈਕ ਕਰਾਂਦਾ ਉਹ ਤੁਹਾਡਾ ਯਾਰ ਹੈ, ਉਹਨਾਂ ਨਾਲ ਤੁਸੀਂ ਜੱਫੀ ਪਾਈ। ਤੁਹਾਡੇ ਕੋਲ ਮੌਕਾ ਨਹੀਂ ਹੈਗਾ ਕਿ ਕੀ ਕਵਾਂ ਤੇ ਕਹਿ ਤਾ ਮੈਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰ। ਉਹ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਨਾ, ਰਾਜੇ ਮਹਾਰਾਜਿਆਂ ਦੀ ਫੋਟੋਆਂ ਲੱਗੀਆਂ ਹੁੰਦੀਆਂ ਸੀ, ਸ਼ੇਰ ਥੱਲੇ ਮਰਿਆ ਹੋਇਆ ਤੇ ਉਹਦੇ ਤੇ ਪੈਰ ਰੱਖਿਆ, ਮਾਰਿਆ ਕਿਸੇ ਕਾਰਕੁਨ ਨੇ ਹੁੰਦਾ ਸੀ, ਫੋਟੋ ਸ਼ੇਰ ਦੀ ਅੱਗੇ ਰਾਜੇ ਦੀ ਲੱਗ ਜਾਂਦੀ ਸੀ। ਕੰਮ ਕੀਤਾ ਮੋਦੀ ਸਾਹਿਬ ਨੇ, ਕੋਸ਼ਿਸ਼ ਕਰਦੇ ਹੋ ਕਿ ਮੇਰੇ ਹੱਥ 'ਚ ਆ ਜਾਏ। ਮੋਦੀ ਸਾਹਿਬ ਦਾ ਫੈਸਲਾ ਹੈ, ਸ਼ੇਰ ਉਹਨਾਂ ਨੇ ਮਾਰਿਆ, ਫੋਟੋ ਆਪਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇਕਰ ਐਸੇ ਹਾਲਾਤ ਬਣਦੇ ਆ ਕਿ ਸਿੱਧੂ ਸਾਹਿਬ ਵਾਪਸ ਤੁਹਾਡੇ ਕੋਲ ਆਉਣਾ ਚਾਹਣ, ਸਵਾਗਤ ਕਰੋਗੇ?
ਮੈਂ ਵੈਸੇ ਭਵਿੱਖ ਵਕਤਾ ਤੇ ਨਹੀਂ, ਲੇਕਿਨ ਅੱਧੀ ਗੱਲ ਤਾਂ ਤੁਹਾਡੀ ਠੀਕ ਹੈ ਕਿ ਉਹ ਕਾਂਗਰਸ ਪਾਰਟੀ ਛੱਡ ਸਕਦੇ ਹੈ। ਜੋ ਖਲੇਰਾ ਉਹਨਾਂ ਨੇ ਪਾਇਆ, ਉਹ ਕਾਂਗਰਸ ਨੂੰ ਹੀ ਮੁਬਾਰਕਾਂ, ਉੱਥੇ ਹੀ ਰਹਿਣ।
ਵਰਕਰ ਇਸ ਗੱਲ ਤੋਂ ਨਾਰਾਜ਼ ਨੇ ਸਰ, ਉਹ ਕਹਿ ਰਹੇ ਨੇ ਕਿ ਅਸੀਂ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਇਲੈਕਸ਼ਨ ਲੜੇ ਤਾਂ ਕਿ ਸਾਨੂੰ ਵੀ ਮੌਕਾ ਮਿਲੇ, ਬੀਜੇਪੀ ਆਪਣੇ ਆਪ ਨੂੰ ਵਾਟਰ ਟੈਸਟ ਕਰ ਸਕਦੀ ਹੈ ਕਿ ਉਹ ਕਿੰਨੇ ਪਾਣੀ ਦੇ ਵਿੱਚ ਹੈ। ਤੇ ਕਹਿੰਦੇ ਹੁਣ ਮੌਕਾ ਮਿਲਿਆ, ਲੇਕਿਨ ਮਿਹਨਤ ਅਸੀਂ ਕਰਦੇ ਰਹਿ ਗਏ। ਬੀਜੇਪੀ ਨੇ ਕੀ ਕੀਤਾ, ਜਿਹੜੇ ਹੋਰਨਾਂ ਪਾਰਟੀਆਂ ਚੋਂ ਵਰਕਰ ਆਏ ਸੀ ਉਹਨਾਂ ਨੂੰ ਟਿਕਟ ਦੇ ਦਿੱਤੀ ਹੈ।
ਪਾਣੀ ਚੈੱਕ ਕਰਨ ਵਾਲੇ ਲੋਕ ਕਾਇਰ ਹੁੰਦੇ। ਅਸੀਂ ਬਹਾਦਰੀ ਨਾਲ ਇਲੈਕਸ਼ਨ 'ਚ ਉਤਰੇ ਹਾਂ ਔਰ ਅਸੀਂ ਪੰਜਾਬ 'ਚ ਪਰਿਵਰਤਨ ਲਿਆਵਾਂਗੇ। ਭਾਰਤੀ ਜਨਤਾ ਪਾਰਟੀ ਪਾਣੀ ਚੈੱਕ ਕਰਨ ਵਾਸਤੇ ਨਹੀਂ ਆਈ।
ਪਹਿਲਾਂ ਜਦੋਂ ਰੈਲੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸਫਲ ਰਹੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ। ਕੀ ਦੁਬਾਰਾ ਰੈਲੀ ਹੋ ਸਕਦੀ ਹੈ ਪੰਜਾਬ ਦੇ ਵਿੱਚ?
ਕਿਉਂ ਨਹੀਂ ਹੋ ਸਕਦੀ? ਅਸਫਲ ਨਹੀਂ ਰਹੀ, ਅਸਫਲ ਕਰਨ ਦਾ ਛੜਯੰਤਰ ਕੀਤਾ।
ਮਤਲਬ
ਜ਼ਰੂਰ ਹੋਏਗੀ। ਪ੍ਰਧਾਨ ਮੰਤਰੀ ਦੀ ਸੁਰੱਖਿਆ ਨਾਲ ਧੋਖਾ ਕਰੇਗੀ? ਇਸ ਤਰ੍ਹਾਂ ਦੀ ਸਰਕਾਰ ਹੁੰਦੀ ਹੈ? ਚੀਫ ਮਿਨਿਸਟਰ ਮੌਕੇ ਤੇ ਜਾਂਦੇ ਨਹੀਂ, ਡੀਜੀਪੀ ਜਾਂਦਾ ਨਹੀਂ, ਚੀਫ ਸੈਕਟਰੀ ਜਾਂਦਾ ਨਹੀਂ। ਸਰਕਾਰੀ ਉਦਘਾਟਨ ਹੋਣਾ ਹੈ, ਮੁੱਖ ਮੰਤਰੀ ਦਾ ਪ੍ਰੋਟੋਕੋਲ ਹੈ, ਜਾ ਹੀ ਨਹੀਂ ਰਹੇ। ਦੱਸਣਾ ਪਏਗਾ ਪ੍ਰਧਾਨ ਮੰਤਰੀ ਨੂੰ ਤੋਪ ਦੇ 20 ਕਿਲੋਮੀਟਰ ਦਾਇਰੇ 'ਚ ਲਿਆ ਕੇ ਖੜਾ ਕਿਸ ਤਰ੍ਹਾਂ ਕੀਤਾ। ਜਿਹੜੇ ਫੌਜ ਦੇ ਐਕਸ਼ਨਸ ਹੁੰਦੇ ਨੇ, ਉਹਨਾਂ 'ਚ ਪੁਲ, ਇਹ ਚੀਜ਼ਾਂ ਬੜੀਆਂ ਇੰਪੋਰਟੈਂਟ ਹੁੰਦੀਆਂ। ਉਹ ਪੁਲ ਤੇ ਹੀ ਲਿਆ ਕੇ ਖੜਾ ਕਿਉਂ ਕੀਤਾ? ਜੇ ਸੜਕ ਤੇ ਅੰਦੋਲਨਕਾਰੀ ਸੀ ਤੇ ਸੜਕ ਤੇ ਲਿਆਂਦਾ ਕਿਉਂ?
ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੱਤਿਆ ਦੇ ਸ਼ੜਯੰਤਰ ਨੂੰ ਰਚਣ ਵਾਲੇ ਲੋਕ, ਉਹਨਾਂ ਨੂੰ ਇਨਾਮ ਦਿੱਤਾ ਜਾ ਰਿਹਾ ਹੈ। ਤੁਸੀਂ ਇਹਨੂੰ ਕੰਪੀਟੈਂਟ ਗਵਰਨਮੈਂਟ ਕਰਦੇ ਹੋ? ਇਹ ਮਜਬੂਰ ਸਰਕਾਰ ਹੈ ਔਰ ਇਹਦੀ ਮਜਬੂਰੀ ਪਾਕਿਸਤਾਨ ਪ੍ਰੇਮ ਹੈ। 10.5 ਕਰੋੜ ਕਿਹਦਾ ਹੈ? ਚੰਨੀ ਸਾਹਿਬ, ਦੱਸਣਾ ਪਏਗਾ।
ਪਰ ਚੰਨੀ ਸਾਹਿਬ ਦਾ ਬਿਆਨ ਹੈ, ਕਹਿੰਦੇ ਸਾਡਾ ਨਹੀਂ ਹੈਗਾ, ਕਹਿੰਦਾ ਰਿਸ਼ਤੇਦਾਰ ਦਾ, ਕਹਿੰਦਾ ਫੜ ਲਓ ਉਹਨੂੰ।
ਨਹੀਂ ਨਹੀਂ, ਤਾਂ ਫੜਿਆ ਤੇ ਹੈ ਤੇ ਫਿਰ ਚੀਕਾਂ ਕਿਉਂ ਮਾਰਦੇ हैं? ये रिश्ता कुछ और है, ये रिश्ता कुछ और है। बताना पड़ेगा चन्नी साहब कि ये रिश्ता क्या है, ये पैसा किसका है, ये हिसाब किसका है।
PM ਦੀ ਸੁਰੱਖਿਆ ਦੇ ਨਾਲ ਖਿਲਵਾੜ, ਨਵਜੋਤ ਸਿੱਧੂ ਤੇ ਚਰਨਜੀਤ ਸਿੰਘ ਚੰਨੀ ਨੂੰ ਦੇਣਾ ਪਵੇਗਾ ਹਿਸਾਬ। ਦੇਖੋ ਬੀਜੇਪੀ ਲੀਡਰ ਤਰੁਣ ਚੁੱਘ ਨੂੰ ਹਰ ਪੱਖ ਦੇ ਮਸਲੇ ਤੇ ਸਵਾਲ, ਵੀਰਵਾਰ ਸਵੇਰੇ 9 ਵਜੇ ਸਿਰਫ jagbani ਟੀਵੀ ਤੇ ਲਾਈਵ।